ਭਰਾਵਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਡਾਕਟਰਾਂ ਵਾਲੀਆਂ ਰੀਲਾਂ ਆਈ ਜਾਂਦੀਆਂ ਮੂਹਰੇ, ਮਤਲਬ ਕਹਿੰਦਾ ਵੀ ਰਾਮਬਾਣ ਇਲਾਜ ਵਾਲੀਆਂ ਹਨਾ, ਪਰਸੋਂ ਚੌਥੀ ਵੀਡੀਓ ਬਣਾਈ ਸੀ ਉਹਦੀ ਆਪਾਂ, ਉਵੇਂ ਹੀ ਭਰਾਵਾ ਵਕੀਲਾਂ ਵਾਲੀਆਂ ਆਈ ਜਾਂਦੀਆਂ ਸਾਰਾ ਦਿਨ। ਤੇ ਹੋਰ ਭਰਾਵਾ ਵਕੀਲਾਂ ਵਾਲੀ ਰੀਲ ਜੀ ਆਉਂਦੀ ਆ, ਤੁਹਾਨੂੰ ਪਤਾ ਆਹ ਆਪਣਾ ਰਾਈਟ ਆ, ਆਹ ਆਪਣਾ fundamental right ਆ, ਇਹ ਚਾਬੀ ਨਹੀਂ ਕੱਢ ਸਕਦੇ ਇਹ ਵੀ ਹਨਾ। ਤੁਹਾਨੂੰ ਪਤਾ ਆਪਾਂ ਸੀਰੀਅਸ ਲੈ ਜਾਂਦੇ ਆ। ਕੱਲ੍ਹ ਮੇਰੇ ਕੋਲ ਰੀਲ ਆਈ ਇੱਕ fundamental right ਵਾਲੀ, ਉਹਦੇ 'ਚ ਵਕੀਲ ਜਿਹਾ ਪਤਾ ਕੀ ਕਹੀ ਜਾਵੇ, ਹਿੰਦੀ 'ਚ ਕਹੀ ਜਾਵੇ ਨਾ, ਜਿਹੜਾ ਸੌਣਾ ਹੈ ਨਾ ਆਪਣਾ, ਮਤਲਬ ਸੌਣਾ Sleeping, ਉਹ ਆਪਣਾ ਨਾ ਮਾਨਵ ਸਿੱਧ ਅਧਿਕਾਰ ਆ ਵੀ ਉਹ ਆਪਾਂ ਨੂੰ ਕੋਈ ਡਿਸਟਰਬ ਨਹੀਂ ਕਰ ਸਕਦਾ, ਸੌਂਦੇ ਨੂੰ ਕੋਈ ਉਠਾ ਨਹੀਂ ਸਕਦਾ। ਮੈਂ ਕਿਹਾ ਬਣ ਗਈ ਗੱਲ ਹਨਾ। ਤੇ ਮੈਂ ਟੌਰ ਨਾਲ ਸੁੱਤਾ ਰਿਹਾ, 10 ਵਜੇ ਤਾਈਂ ਸੁੱਤਾ ਰਿਹਾ। ਤੇ ਮੈਂ ਕਿਹਾ ਜਦੋਂ ਮੇਰੇ ਘਰਦਿਆਂ ਨੇ ਉਠਾਇਆ, ਯੱਬ ਵਧੂਗਾ। ਯੱਬ ਵਧ ਗਿਆ, ਉਹ ਗੱਲ ਵੱਖਰੀ ਹੈ, ਮੇਰੇ ਤੇ ਪੁੱਠਾ ਪੈ ਗਿਆ। ਮੇਰੇ ਘਰਦਿਆਂ ਨੇ ਮੇਰੇ ਘਸੁੰਨ ਫੇਰੇ। ਮੇਰਾ ਨਾ ਢਿੱਡ ਹਜੇ ਤਾਈਂ ਦੁਖੀ ਜਾਂਦਾ, ਮੇਰੇ ਇੰਨੀਆਂ ਮੁੱਕੀਆਂ ਮਾਰੀਆਂ, ਛੱਡ ਦੇ ਗੱਲ। ਤੇ ਹੋਰ ਮੇਰੇ ਘਰਦਿਆਂ ਨੇ ਮੈਨੂੰ ਉਠਾ ਬੈਠੇ ਹਨਾ। ਤੇ ਮੈਂ ਚੌੜਾ ਹੋ ਕੇ ਮੈਂ ਆਏਂ ਨਹੀਂ ਦੇਖਿਆ ਵੀ ਮੇਰਾ ਡੈਡੀ ਹਜੇ ਘਰੇ ਹੀ ਬੈਠਾ ਹਨਾ। ਮੈਂ ਮੰਮੀ ਤੇ ਜਿਉਂ ਲੱਗਾ ਰੋਹਬ ਝਾੜਨ, ਮੰਮੀ ਤੁਹਾਨੂੰ ਪਤਾ ਨਹੀਂ ਇਹ ਮੇਰਾ ਮਾਨਵ ਸਿੱਧ ਅਧਿਕਾਰ ਹੈ ਹਨਾ, ਮੈਨੂੰ ਤੁਸੀਂ ਸੌਣ ਤੋਂ ਰੋਕ ਨਹੀਂ ਸਕਦੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਹੈ ਨਾ। ਇਹ fundamental ਰਾਈਟਸ ਦੇ ਅੰਡਰ ਲਿਖਿਆ ਹੋਇਆ, ਆਪਣੇ ਕੀ ਕਹਿੰਦੇ ਹੁੰਦੇ ਆ ਉਹਨੂੰ, ਸੰਵਿਧਾਨ 'ਚ ਲਿਖਿਆ ਹੋਇਆ, ਠੀਕ ਹੈ। ਤੇ ਇੱਧਰ ਨਾਲ ਵਾਲੇ ਕਮਰੇ 'ਚ ਤੁਹਾਨੂੰ ਪਤਾ ਆਪਣੇ ਵਾਲਾ ਹਿਟਲਰ ਸੁਣੀ ਜਾਂਦਾ ਸੀ ਨਾ, ਤੇ ਹਿਟਲਰ ਆ ਗਿਆ ਇੱਧਰ। ਮੇਰੀ ਮੰਮੀ ਨੂੰ ਕਹਿੰਦਾ, "ਇਹ ਕੀ ਕਹੀ ਜਾਂਦਾ?" ਤੇ ਮੇਰੀ ਮੰਮੀ ਕਹਿੰਦੀ, "ਮੈਨੂੰ ਤਾਂ ਸਮਝ ਨਹੀਂ ਆਈ, ਕੋਈ fundamental right ਰੂਈਟ ਕਹੀ ਜਾਂਦਾ, ਮਾਨਵ ਸਿੱਧ ਅਧਿਕਾਰ ਕਹੀ ਜਾਂਦਾ।" ਉਹਨੇ ਮੇਰੀ ਚਾਦਰ ਜਿਹੀ ਲਾਹ ਕੇ ਚਲਾ ਕੇ ਮਾਰੀ, ਮੇਰੇ ਘਸੁੰਨ ਹੀ ਘਸੁੰਨ ਫੇਰੇ। ਕਹਿੰਦਾ, "ਜੇ ਤੈਨੂੰ ਇੰਨਾ ਹੀ ਆਪਦਾ fundamental right ਚਾਹੀਦਾ ਨਾ, ਤੇ ਜਾ ਕੇ ਸਟੇਸ਼ਨ ਤੇ ਪੂਰਾ ਕਰ ਲੈ, ਅਸੀਂ ਨਹੀਂ ਰੋਕਦੇ।" ਕੁੱਲ ਮਿਲਾ ਕੇ ਇਹਦਾ ਕਹਿਣ ਦਾ ਮਤਲਬ ਇਹ ਸੀ ਵੀ ਅੱਜ ਤੋਂ ਰਾਤ ਨੂੰ ਸਟੇਸ਼ਨ ਤੇ ਪਈਂ, ਸਾਡੇ ਘਰੇ ਨਹੀਂ ਤੇਰਾ ਰਾਈਟ ਪੂਰਾ ਹੋ ਸਕਦਾ। ਤੇ ਹੁਣ ਮੈਂ ਉਹ ਵਕੀਲ ਨੂੰ ਲੱਭੀ ਜਾਂਦਾ ਵੀ ਜਿੰਨੇ ਮੁੱਕੇ ਮੇਰੇ ਪਏ ਮੈਂ ਉਹਦੇ ਦੁੱਗਣੇ ਮਾਰੂੰਗਾ। ਤੇ ਵੀ ਜੇ ਐਂ ਤਾਂ ਦੱਸ ਦੇ ਵੀ ਇਹ fundamental right ਘਰੇ ਨਹੀਂ ਯੂਜ਼ ਹੋ ਸਕਦਾ, ਕਮਾਲ ਹੋ ਗਈ ਯਾਰ, ਮੈਂ ਘਰੇ ਯੂਜ਼ ਕਰਕੇ ਘਸੁੰਨ ਖਾ ਲਏ। ਔਰ ਯਾਰ ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ, ਜਿਹੜੀਆਂ ਨੈੱਟ ਤੇ ਰੀਲਾਂ ਆਉਂਦੀਆਂ, ਇਹਨਾਂ ਨੂੰ ਬਾਹਲਾ ਸੀਰੀਅਸ ਨਾ ਲਿਆ ਕਰੋ, ਇਹ ਜਸਟ ਫਾਰ ਫਨ ਹੁੰਦੀਆਂ। ਕੀ ਕਰਾਂ ਹੁਣ? ਹੁਣ ਘਰ ਦੇ ਦਵਾਈ ਵੀ ਨਹੀਂ ਦਵਾਉਂਦੇ। ਮੰਮੀ ਤਾਂ ਵਿਚਾਰੀ ਮੂੰਹ ਕੋਸਾ ਹੀ ਕਰੀ ਬੈਠੀ ਸੀ। ਮੇਰਾ ਪਿਓ ਕਹਿੰਦਾ ਹਿਸਾਬ ਲਾ ਲਈਂ, ਉਹਨੂੰ ਕਹਿੰਦੇ ਦਵਾਈ ਨਹੀਂ ਦਵਾ ਕੇ ਲਿਆਉਣੀ, ਇਹਨੂੰ ਆਪਦੇ ਰਾਈਟ ਯੂਜ਼ ਕਰ ਲੈਣ ਦੇ। ਚੁੱਪ ਕਰਿਆ ਬੈਠਾ, ਉੱਤੋਂ ਐਤਵਾਰ ਹੈ, ਸਰਕਾਰੀ ਹਸਪਤਾਲ ਵੀ ਬੰਦ ਆ, ਉੱਥੋਂ ਵੀ ਨਹੀਂ ਮਿਲਦੀ।